ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਸ਼ਾਮ ਦਾ 6 ਵਜੇ ਦਾ ਸਮਾਂ ਹੈ ਜੀ। ਹੁਣ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ, ਚੌਲ ਬਣਾ ਕੇ ਹੁਣ ਆਪਾਂ ਥੱਲੇ ਆਏ ਹਾਂ ਤੇ ਹੁਣ ਆਪਾਂ ਘੁੰਮਣ ਚੱਲੇ ਹਾਂ ਬਾਹਰ। ਆਓ ਘੁੰਮੀਏ ਜੀ। ਹੈਲੋ, ਹਾਂਜੀ, ਆ ਘਰ ਤੋਂ ਬਾਹਰ ਥੋੜ੍ਹੀ ਜਿਹੀ ਕੱਚੀ ਥਾਂ ਸੀ, ਇਹਦੇ ਤੇ ਗੋਹਾ ਫਰਾਇਆ, ਸਾਫ਼ ਸਫਾਈ ਕੀਤੀ ਹੈ, ਫਿਰ ਦਾਣੇ ਸੁੱਟਣੇ ਨੇ, ਵਿੱਚ ਮਿੱਟੀ ਨਾ ਰਲੇ। ਟਰਾਲੀਆਂ ਤਿਆਰ ਕਰਕੇ ਖਿਲਾਰੀਆਂ ਨੇ ਹੁਣ। ਹੁਣ ਕਣਕ ਦਾ ਸੀਜ਼ਨ ਆਉਣ ਕਰਕੇ ਰਿਪੇਅਰ ਕਰ ਕਰਕੇ ਖਿਲਾਰਿਆ ਸੰਦ ਸਮਾਨ ਸਾਰਾ। ਹੁਣ ਕਣਕ ਵੱਢੀ ਜਾਣੀ ਹੈ, ਫਿਰ ਇਹ ਵੀ ਟਾਈਮ 'ਤੇ ਚੀਜ਼ਾਂ ਦੀ ਰਿਪੇਅਰ ਨਹੀਂ ਹੁੰਦੀ ਹੈਗੀ। ਪਹਿਲਾਂ ਰਿਪੇਅਰ ਕਰਕੇ ਸਾਰੀ ਖਿਲਾਰੀ ਏ। ਇਹ ਸਾਡੇ ਕੰਮ ਕਾਰ ਕਰਨ ਵਾਲੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ਾਮ ਦਾ ਵਲੋਗ ਕੱਲ੍ਹ ਉੱਥੇ ਹੀ ਖਤਮ ਕਰਤਾ ਸੀ, ਅੱਗੇ ਕੰਟੀਨਿਊ ਨਹੀਂ ਸੀ ਕੀਤਾ ਹੈਗਾ। ਹੁਣ ਅਗਲੇ ਦਿਨ ਦੇ ਸਵੇਰ ਦੇ 6 ਵਜੇ ਹੋਏ ਨੇ ਜੀ ਤੇ ਬਾਹਰ ਬਹੁਤ ਸੋਹਣੀਆਂ ਠੰਡੀਆਂ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਨੇ ਤੇ ਬੱਦਲ ਵੀ ਬਣੇ ਪਏ ਨੇ। ਤੇ ਹੁਣ ਪਰਮਾਤਮਾ ਅੱਗੇ ਇਹੀ ਉਮੀਦ ਕਰਨੇ ਆ ਕਿ ਪਰਮਾਤਮਾ ਤੂੰ ਨਾ ਹੁਣ ਇਸ ਟਾਈਮ ਮੀਂਹ ਨਾ ਪਾਈਂ, ਹੁਣ ਕਣਕਾਂ ਪੱਕੀਆਂ ਨੇ, ਵੱਢ ਲੈਣ ਦੇ। ਉਹੀ ਗੱਲ ਹੈ, 6 ਮਹੀਨੇ ਹਰ ਕਿਸਾਨ ਉਡੀਕਦਾ ਰਹਿੰਦਾ ਕਿ ਕਦੋਂ ਫਸਲ ਪੱਕੇ ਤੇ ਕਦੋਂ ਸਾਨੂੰ ਵਧੀਆ ਦਾਣੇ ਮਿਲਣ। ਤੇ ਉਹੀ ਗੱਲ ਹੈ, ਹੁਣ ਇਸ ਟਾਈਮ ਪਰਮਾਤਮਾ ਵੀ ਆਪਣੀ ਥੋੜ੍ਹੀ ਜਿਹੀ ਮਰਜ਼ੀਆਂ ਕਰਦਾ। ਕੱਪੜੇ ਧੋਣ ਵਾਲੀ ਮਸ਼ੀਨ ਲਾਈ ਏ, ਨਾਲੇ ਕੱਪੜੇ ਧੋਣ ਡਏ ਨੇ, ਨਾਲੇ ਫੁੱਲਾਂ ਨੂੰ ਪਾਣੀ ਪਾਉਂਦੇ ਆ ਤੇ ਨਾਲੇ ਆਪਾਂ ਇਸ ਪਾਸੇ ਵਿਹੜਾ ਧੋਵਾਂਗੇ।
ਉਧਰੋਂ ਹੁਣ ਬੱਚਿਆਂ ਦਾ ਟਾਈਮ ਹੋ ਗਿਆ, ਬੱਚੇ ਸਕੂਲ ਚੱਲੇ ਨੇ। ਬੱਸ ਆ ਗਈ ਬੱਚਿਆਂ ਦੀ, ਹੁਣ ਸਕੂਲ ਚੱਲੇ ਨੇ। ਹਾਂਜੀ, ਅੱਜ ਆਪਾਂ ਘੜਾ ਭਰਨ ਲੱਗੇ ਹਾਂ। ਇਹਦਾ ਪਾਣੀ ਹੁਣ ਸਵਾਰ ਲੱਗੇ ਹਾਂ। ਇਹਦੇ ਵਿੱਚ ਚੌਲ ਪਾਏ ਸੀਗੇ ਪਹਿਲਾਂ ਆਪਾਂ। ਸਾਡੇ ਤੇ ਹਾਲੇ ਮਿੱਟੀ ਦੇ ਭਾਂਡਿਆਂ ਵਾਲੇ ਆਏ ਨਹੀਂ ਹੈਗੇ। ਤੇ ਇਹ ਪੁਰਾਣਾ ਹੀ ਪਿਆ ਸੀਗਾ, ਅਸੀਂ ਕਿਹਾ ਇਹਨੂੰ ਹੀ ਅੱਜ ਭਰਨੇ ਆ, ਕਿਉਂਕਿ ਇਸ ਮੌਸਮ ਵਿੱਚ ਘੜੇ ਦਾ ਪਾਣੀ ਪੀਣ ਨੂੰ ਦਿਲ ਕਰਦਾ ਹੈ, ਨਾਲੇ ਇਹ ਵਧੀਆ ਹੁੰਦਾ ਸਰੀਰ ਵਾਸਤੇ ਵੀ। ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਸਵੇਰੇ ਮੈਟ ਚੱਕਿਆ ਸੀ, ਹੁਣ ਮੈਟ ਨੂੰ ਥੱਲੇ ਕਰ ਦਿੰਦੇ ਆ ਤਾਂ ਜੋ ਧੁੱਪ ਨਾ ਸਾਹਮਣੇ ਆਵੇ। ਹਾਂਜੀ, ਅੱਜ ਬੈੱਡ ਸ਼ੀਟ ਧੋਤੀ ਸੀਗੀ ਤੇ ਹੁਣ ਨਵੀਂ ਬੈੱਡ ਸ਼ੀਟ ਵਿਛਾਉਂਦੇ ਆ ਇਹਦੇ ਤੇ। ਗਰਮੀਆਂ ਕਰਕੇ ਹੁਣ ਲਾਈਟ ਹੀ ਕਲਰ ਵਧੀਆ ਲੱਗਦੇ ਨੇ। ਚਲੋ ਜੀ, ਆਹ ਬੈੱਡ ਤੇ ਸੈੱਟ ਹੋ ਗਿਆ। ਹੁਣ ਅੰਦਰਾਂ ਦਾ ਖਲਾਰਾ ਸਾਂਭਦੇ ਆ। ਹਾਂਜੀ, ਅਸੀਂ ਸਾਰਾ ਆਪਣਾ ਕੰਮ ਹੁਣ ਨਿਬੇੜ ਕੇ ਫ੍ਰੀ ਹੋ ਗਏ ਹਾਂ। ਬੱਚਿਆਂ ਦੇ ਜਾਣ ਤੋਂ ਮਗਰੋਂ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ, ਜੋ ਸਾਰੀ ਸਾਫ਼ ਸਫਾਈ ਕਰਕੇ, ਝਾੜੂ ਪੋਚਾ ਕੱਢ ਕੇ ਹੁਣ ਅਸੀਂ ਫ੍ਰੀ ਹਾਂ ਜੀ। ਤੇ ਟਾਈਮ ਹੋਇਆ 10:15। ਇਸ ਟਾਈਮ ਸਾਰੇ ਕੰਮ ਹੋ ਗਏ ਨੇ। ਤੇ ਆ ਜਾਓ, ਹੁਣ ਆਪਾਂ ਬਾਹਰੋਂ ਕੱਪੜੇ ਲਾਹ ਕੇ ਲਿਆਉਂਦੇ ਹਾਂ ਤੇ ਉਹਨਾਂ ਨੂੰ ਤਹਿ ਲਾਉਂਦੇ ਹਾਂ।
ਹਾਂਜੀ, ਬਾਹਰ ਨਾ ਮਿਸਤਰੀ ਆਇਆ ਤੇ ਟਰੈਕਟਰ ਦੀ ਰਿਪੇਅਰ ਕਰਾਉਣ ਡਏ ਨੇ। ਇੱਕ ਵਾਰੀ ਸਾਰੀਆਂ ਚੀਜ਼ਾਂ ਨੂੰ ਹੁਣ ਠੀਕ ਕਰਕੇ ਰੱਖ ਲੈਣਗੇ ਨਾ ਹੁਣ ਫਿਰ ਕਣਕ ਦੀ ਕਟਾਈ ਤੋਂ ਪਹਿਲਾਂ। ਰੂਟੀਨ ਵਿੱਚ ਹੀ ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਨੇ, ਪਤਾ ਨਹੀਂ ਇੰਨੇ ਕੱਪੜੇ ਧੋਣ ਵਾਲੇ ਕਿੱਥੋਂ ਨਿਕਲ ਆਉਂਦੇ ਨੇ। ਹੁਣ ਆਪਾਂ ਇਹਨਾਂ ਨੂੰ ਜੋੜ ਕੇ ਤੇ ਰੱਖ ਦਿੰਦੇ ਹਾਂ ਜਿੱਥੇ ਜਿੱਥੇ ਇਹਨਾਂ ਦਾ ਟਿਕਾਣਾ ਰੱਖਣ ਦਾ।
12 ਕੁ ਵਜੇ ਤੱਕ ਸਿਲਾਈ ਕਰਾਂਗੇ, ਉਸ ਤੋਂ ਮਗਰੋਂ ਫਿਰ ਘੰਟਾ ਡੇਢ ਰੈਸਟ ਕਰਾਂਗੇ। ਹਾਂਜੀ, ਕਿੰਨੇ ਦਿਨ ਹੋ ਗਏ ਨੇ ਸੂਟ ਕੱਟ ਕੇ ਧਰਿਆ ਸੀਗਾ ਤੇ ਅੱਜ ਸੋਚਿਆ ਥੋੜ੍ਹਾ ਥੋੜ੍ਹਾ ਕਰਕੇ ਸੀ ਲਈਏ। ਗਰਮੀਆਂ ਦਾ ਸੂਟ ਸੀਗਾ, ਇਸ ਲਈ ਹੁਣ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਸੀ ਲੈਂਦੇ ਹਾਂ। ਜ਼ਿਆਦਾ ਸਿਲਾਈ ਨਹੀਂ ਹੁੰਦੀ ਹੈਗੀ ਕਿਉਂਕਿ ਫਿਰ ਮੇਰੇ ਸਿਰ 'ਚ ਬਹੁਤ ਦਰਦ ਹੋਣ ਲੱਗ ਜਾਂਦਾ ਹੈ, ਇਸ ਲਈ ਥੋੜ੍ਹਾ ਥੋੜ੍ਹਾ ਕਰਕੇ ਸੀ ਲੈਂਦੇ ਹਾਂ। ਹੁਣ ਆਪਾਂ ਜਾਂਦੇ ਹਾਂ ਜੀ ਆਪਣੀਆਂ ਚੁਕੰਦਰਾਂ, ਯਾਨੀ ਕਿ ਬੀਟ ਰੂਟ ਤੋੜਨ ਵਾਸਤੇ, ਕਿਉਂਕਿ ਸਰਦੀਆਂ 'ਚ ਤੇ ਹੋਈਆਂ ਨਹੀਂ, ਜਦੋਂ ਘਰ ਦੀਆਂ ਗਾਜਰਾਂ ਸਨ ਜੂਸ ਬਣਾਉਣਾ ਸੀ। ਹੁਣ ਇਹ ਕਾਫੀ ਜ਼ਿਆਦਾ ਹੋ ਗਈਆਂ ਨੇ। ਹੁਣ ਵੇਖੋ ਇਹਨਾਂ ਦੇ ਸਾਈਜ਼ ਕਿੱਡੇ ਵੱਡੇ ਹੋ ਗਏ ਨੇ। ਚਲੋ ਹੁਣ ਸਲਾਦ ਸਲੂਦ ਬਣਾ ਕੇ ਖਾਵਾਂਗੇ, ਜੂਸ ਵੀ ਬਣਾਵਾਂਗੇ, ਪਰ ਹੁਣ ਘਰ ਦੀਆਂ ਗਾਜਰਾਂ ਨਹੀਂ ਨਾ ਹੈਗੀਆਂ। ਸਰਦੀਆਂ 'ਚ ਘਰ ਦੀਆਂ ਗਾਜਰਾਂ ਹੁੰਦੀਆਂ ਨੇ। ਜੂਸ ਬਣਾਉਣ ਲਈ ਬਹੁਤ ਵਧੀਆ ਚੀਜ਼ ਹੈ ਇਹ। ਇਹ ਖਰਾਬ ਹੋ ਗਈ ਏ। ਇਹ ਆਪਾਂ ਪਸ਼ੂਆਂ ਅੱਗੇ ਸੁੱਟ ਦਾਂਗੇ।
ਹਾਂਜੀ, ਇਹ ਸਾਡੀ ਸਬਜ਼ੀ ਬੀਜੀ ਹੋਈ ਏ, ਧਨੀਆ ਪੱਕ ਗਿਆ ਹੁਣ। ਇੱਧਰ ਕਰੇਲੇ ਲਾਏ ਹੋਏ ਨੇ। ਹਾਂਜੀ, ਇਹ ਧਨੀਆ ਬੀਜਿਆ ਦੁਬਾਰਾ। ਇਹ ਸ਼ਿਮਲਾ ਮਿਰਚ ਏ। ਇੱਧਰ ਅਸੀਂ ਭਿੰਡੀਆਂ ਬੀਜੀਆਂ ਹੋਈਆਂ ਨੇ। ਹੋ ਰਹੀ ਹੈ ਥੋੜ੍ਹੀ ਥੋੜ੍ਹੀ ਸਬਜ਼ੀ ਹੁਣ। ਬਾਕੀ ਅਸੀਂ ਪੇੜ ਲਾਏ ਨੇ ਮੌਸਮੀ ਦੇ, ਆਲੂ ਬੁਖਾਰੇ ਦੇ, ਅੰਬ ਦਾ। ਮੁੱਲ ਦੀ ਸਬਜ਼ੀ ਇੰਨੀ ਲਈ ਨਹੀਂ ਜਾਂਦੀ ਹੈਗੀ, ਨਾਲੇ ਵਧੀਆ ਵੀ ਨਹੀਂ ਹੁੰਦੀ, ਘਰ ਦੀ ਔਰਗੈਨਿਕ ਸਬਜ਼ੀ ਹੁੰਦੀ ਏ। ਇਹ ਪੱਤੇ ਚੱਕ ਕੇ ਲੈ ਜਾਂਦੇ ਆਂ ਹੁਣ। ਇਹ ਆਪਾਂ ਆਪਣੀਆਂ ਮੱਝਾਂ ਗਾਵਾਂ ਨੂੰ ਪਾਉਂਦੇ ਆਂ। ਹਾਂਜੀ, ਮਟਰ ਪਨੀਰ ਦੀ ਸਬਜ਼ੀ ਤੇ ਭਿੰਡੀਆਂ ਦੀ ਸਬਜ਼ੀ ਹੈ, ਨਾਲ ਫੁਲਕੇ ਨੇ। ਹਾਂਜੀ, ਸ਼ਾਮ ਦੀ ਰੂਟੀਨ ਅਸੀਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕੇ ਹੈਗੇ, ਘਰ ਗੈਸਟ ਆਏ ਸੀਗੇ, ਖਾਣਾ ਖੁਣਾ ਬਣਾਉਂਦਿਆਂ ਟਾਈਮ ਲੱਗ ਗਿਆ। ਤੇ ਆਹ ਜੀ ਗੈਸਟਾਂ ਵਾਸਤੇ ਅਸੀਂ ਬਣਾਈ ਏ ਸਵੀਟ ਡਿਸ਼। ਹੈਲੋ, ਹਾਂਜੀ, ਪ੍ਰਸ਼ਾਦਾ ਛਕ ਕੇ ਰਾਤ ਦਾ, ਪ੍ਰਾਹੁਣਿਆਂ ਨੂੰ ਵੀ ਛਕਾ ਕੇ ਤੇ ਹੁਣ ਵਰਦੀਆਂ ਰਹਿ ਗਈਆਂ ਸਨ ਬੱਚਿਆਂ ਦੀ ਪ੍ਰੈਸ ਕਰਨੀਆਂ, ਹੁਣ ਵਰਦੀਆਂ ਪ੍ਰੈਸ ਕਰਨੇ ਆ। ਤੇ ਇੱਥੇ ਹੀ ਆਪਾਂ ਹੁਣ ਵੀਡੀਓ the and ਕਰਨੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਕਮੈਂਟ ਵੀ ਕਰਿਆ ਜੇ। Thank you ਜੀ।